ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਆ?
ਵਧੀਆ। ਨਹੀਂ, ਅੱਛਾ।
ਉਹਨਾਂ ਨੂੰ ਪੁੱਛੋ ਆਪਣੇ ਪਰਿਵਾਰ ਨੂੰ, YouTube family ਨੂੰ।
ਮੰਮੀ ਨੂੰ ਪੁੱਛਣ ਡਿਆ। ਅੱਛਾ ਅੱਛਾ, ਤਾਂ ਉਹ ਵੀ ਵੇਖ ਭੱਜਾ ਆ ਮੰਮੀ, ਉਹ ਭੱਜਾ ਆ।
ਤੁਸੀਂ ਫੈਮਿਲੀ ਨਹੀਂ ਨਾ ਦੇਖਿਆ।
ਹਾਂਜੀ ਹਾਂਜੀ, ਬਰੂਨੋ ਜੀ ਆ ਸਾਡਾ ਬਰੂਨੋ ਜੀ। ਲੁੰਡੀਆਂ ਵੇਖੋ ਸਾਡੇ ਬਰੂਨੋ ਦੀਆਂ। ਓਏ ਬਰੂਨੋ, ਓਏ,
ਬਰੂਨੋ, ਉਹਦਾ ਧਿਆਨ ਮੇਰੇ ਵੱਲ।
ਕੁੜੀਆਂ ਵਾਂਗੂ ਕਲਿੱਪਿੰਗਾਂ ਲਾਤੀਆਂ
ਅੱਜ ਵਾਂਡਾ ਵੇਖ ਕੇ ਆਇਆ, ਸ਼ੇਰੇ ਸ਼ੇਰੇ ਵਾਂਡਾ ਘੁੰਮ ਕੇ ਆਇਆ ਹਨਾ ਬਰੂਨੋ?
ਸੜੇ ਸੜੇ।
ਓਏ,
ਭੂਆ ਨੇ ਸ਼ਗਨ ਨਹੀਂ ਦਿੱਤਾ ਮੇਰੇ ਪੁੱਤ ਨੂੰ?
ਉਹ ਵਾਸੀਆਂ ਲੈਣ ਡਿਆ, ਵਾਸੀਆਂ ਮਾਰਨ ਡਿਆ ਕਿੱਦਾਂ।
ਭੂਆ ਪਿੰਡ ਗਿਆ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਵੀ।
ਤੇ ਅੱਜ ਦਾ ਵਲੌਗ ਆ ਜੀ
ਮਨਜੀਤ ਦਾ ਸੰਧਾਰਾ
ਮਨਜੀਤ ਦਾ ਸੰਧਾਰਾ।
ਆਉਣ ਡਿਆ, ਆਉਣ ਡਿਆ, ਆਉਣ ਡਿਆ, ਆਉਣ ਡਿਆ,
ਆਉਣ ਡਿਆ, ਆਉਂਦਾ ਵੇ ਆ, ਆਉਣ ਡਿਆ,
ਕਿੱਥੇ ਕਿੱਥੇ ਮੁੰਡੇ?
ਆ ਚੱਲਿਆ ਬਸ।
ਤੁਰ ਪਿਆ, ਰਸਤੇ ਤੁਰਿਆ ਆਉਣ ਡਿਆ ਵਾ।
ਆ ਤੁਰ ਪਿਆ, ਆ ਗਿਆ ਬਸ, ਆ ਜਾਓ।
ਤੂੰ ਵੀ ਗਾਉਣ ਡਿਆ ਪਾ, ਮੇਰਾ ਵੀਰ ਸੰਧਾਰਾ ਲਿਆ, ਲੰਮੇ ਛੋਟੇ ਚੀਰ ਕੇ ਪੈਂਡੇ ਆਇਆ।
ਆ ਲਿਆ, ਮੈਨੂੰ ਪਤਾ ਨਹੀਂ। ਆਹੋ, ਛੋਟੇ ਪੈਂਡੀ ਆਇਆ, ਲੰਮੇ ਪੈਂਡੀ ਨਹੀਂ ਲੱਗ ਗਈ ਆ।
ਛੋਟੇ ਚੀਰ ਲੱਗ ਗਈ ਹੈ।
ਨਹੀਂ, ਉਦਾਂ ਤੋਂ ਹੀ ਬੋਲੀ ਬੋਲੀ ਸੀ ਉਹ ਵਾਲੀ ਜਿਹੜੇ ਲਾਗੇ ਹੁੰਦੇ ਆ। ਤੁਸੀਂ ਬੋਲਣ ਡੇ ਸੀ, ਇਹ ਮੰਮੀ ਨੇ ਬੜੀ ਵਧੀਆ ਬੋਲੀ, ਮੈਨੂੰ ਬੜੀ ਵਧੀਆ ਲੱਗੀ ਸੀ।
ਕੀ ਹੁੰਦੇ ਲਾਗੇ? ਕਿਹੜੀ ਬੋਲੀ ਸੀ ਮਾਂ?
ਜਿਹੜੇ ਤੁਸੀਂ ਕਹਿੰਦੇ ਸੀ ਲਾਗੇ ਦਾ ਇਹ ਹੁੰਦਾ ਵਾ।
ਨੇੜੇ ਤੇੜੇ ਦਈ ਬਾਬਲਾ, ਕੱਛ ਜੁੱਤੀ ਤੇ ਛੜੱਪ,
ਹਾਂ, ਨੇੜੇ ਤੇੜੇ ਦਈ ਬਾਬਲਾ,
ਨੇੜੇ ਤੇੜੇ ਦਈ ਬਾਬਲਾ,
ਕੱਛ ਜੁੱਤੀ ਤੇ ਛੜੱਪ ਵਿਹੜੇ ਤੇਰੇ
ਕਾਸ਼ ਜੁੱਤੀ ਦੇ ਛੜੱਪ ਵੇੜੇ ਤੇਰੇ,
ਕੱਛ ਜੁੱਤੀ ਤੇ ਛੜੱਪ ਵੇੜੇ ਤੇਰੇ।
ਤੇਰੇ।
ਛਤੜੀਆਂ ਆਪਾਂ ਕਿੱਦਾਂ ਖਿਲਾਰ ਗਏ
ਨੇੜੇ ਤੇੜੇ ਦਈ ਬਾਬਲਾ। ਡੈਡੀ
ਇਹ ਰਾਤ ਨੂੰ ਜਦੋਂ ਜ਼ਿਆਦਾ ਨਹੀਂ ਹੈ।
ਡੈਡੀ ਜੀ ਥੋੜਾ ਜ਼ਿਆਦਾ ਕਰਦੇ ਹੁੰਦੇ ਆ ਨਾ, ਤੇ ਆ ਬੋਲੀ ਕਿੰਨੀ
ਹਾਂ,
ਤੁਹਾਡੇ ਲਈ।
ਵਧੀਆ ਹਨਾ ਤੁਹਾਡੇ ਲਈ ਕਿ ਨੇੜੇ ਤੇੜੇ ਦਈ ਬਾਬਲਾ, ਕੱਛ ਜੁੱਤੀ ਤੇ
ਛੜੱਪ ਵਿਹੜੇ,
ਛੜੱਪ ਵਿਹੜੇ ਤੇਰੇ, ਛੜੱਪ ਦੇਣੀ ਨਹੀਂ, ਛੜੱਪ ਵਿਹੜੇ
ਛੜੱਪ ਦੇਣੀ ਵੇੜੇ,
ਛੜੱਪ ਵਿਹੜੇ ਤੇਰੇ।
ਤੇਰੇ।
ਛੜੱਪ ਵੇੜੇ ਤੇਰੇ। ਠੀਕ ਹੈ, ਇਸ ਲਈ
ਉਹ ਮੇਰੀ ਕਾਲਿੰਗ ਆ ਗਈ, ਕਾਲਿੰਗ। ਤੇ ਉਹ ਛਤੜੀ ਲਪੇਟ ਦਈਏ। ਬਰੂਨੋ ਜੀ, ਕੀ ਹਾਲ ਪੁੱਤ ਜੀ, ਕਿਵੇਂ ਹੋ?
ਇਹ ਮੇਰਾ ਲੱਡੂ, ਇਹ ਮੇਰਾ ਲੱਡੂ।
ਠੀਕ ਆ। ਵੇਲਾ ਵਿੱਚ ਮੰਮੀ ਉੱਥੇ ਬੈਠਾ ਸੀ,
ਆ ਪਾਇਆ ਨਾਲ।
ਇਹਨੂੰ ਪਤਾ ਵੀ ਮੇਰੀ ਵੀ ਵੀਡੀਓ ਬਣਨੀ।
ਇਹਨੂੰ ਪਤਾ ਲੱਗਾ ਵੀ ਇਹ
ਗੁਰਮੇਹਰ ਤੋਂ ਜਿੱਦਾਂ ਗੁਰਮੇਹਰ ਨਿੱਕੀ ਹੁੰਦੀ ਨੂੰ ਪਤਾ ਲੱਗਦਾ ਹੁੰਦਾ ਸੀ ਨਾ ਵੀ ਵੀਡੀਓ ਬਣ ਡਈ।
ਓਏ ਬਰੂਨੋ, ਅੱਜ ਗਰਮੀ ਬੜੀ ਆ ਤੇ ਬੱਤੀ ਵੀ ਚਲ ਗਈ ਆ ਬਰੂਨਿਆ।
ਚਲੋ ਆ ਜਾਓ।
ਚਲੋ ਜੀ, ਪ੍ਰਾਹੁਣੇ ਆਉਣ ਦਾ ਵੇ ਆ, ਪ੍ਰਾਹੁਣੇ ਆਉਣ ਦਾ ਵੇ ਆ।
ਮੈਂ ਵੇਖਣ
ਮਨਜੀਤ ਕੌਰ ਬਾਰ-ਬਾਰ ਡੋਰ ਵੱਲ ਵੇਖਣ ਡਈ ਆ ਤੇ ਬਸ ਆ ਗਏ ਸਮਝੋ। ਮਿਲਾਉਂਦੇ ਆ ਜੀ ਤੁਹਾਨੂੰ ਪ੍ਰਾਹੁਣਿਆਂ ਨਾਲ ਵੀ ਤੇ ਵਿਖਾਉਂਦੇ ਆ ਮਨਜੀਤ ਦਾ ਸੰਧਾਰਾ। ਹੈ ਨਾ ਮਨਜੀਤ, ਕਿੱਥੇ ਆ ਗਈ ਆ?
ਆ ਗਏ। ਹਾਂਜੀ
ਅੱਜ ਗਰਮੀ ਬੜੀ ਆ।
ਹਾਂਜੀ, ਆ ਗਏ।
ਉਹ ਆ ਗਈ, ਹਾਂ ਉਹ ਆ ਗਈ
ਉਹ ਸੱਚੀ ਆ ਗਈ ਆ,
ਮੰਮੀ। ਹੇ
ਆ ਗਏ। ਉਹ ਵੀ ਕੋਈ ਇਹਨਾਂ ਨੇ ਕਿੱਥੋਂ ਵੇਖ ਲਏ? ਲੰਮੇ ਬੰਦੇ ਦਾ ਕਿੰਨਾ ਫਾਇਦਾ।
ਆਓ ਆ ਗਈ ਓ।
ਆ ਗਏ।
ਚਲੋ ਦਰਵਾਜ਼ਾ ਖੋਲੋ ਮਨਜੀਤ।
ਉਹ ਦਿਖ ਗਏ ਗੇਟ ਤੋਂ।
ਗਿੰਦੋ
ਕੱਪੜੇ ਆ ਜਾਣੇ ਵਿੱਚ ਆਪਣੇ, ਕੱਪੜੇ ਆ ਜਾਣੇ ਵਿੱਚ ਆਪਣੇ।
ਆ ਗਏ, ਪ੍ਰਾਹੁਣੇ ਵੀ ਆ ਗਏ।
ਦੂਰ ਧੁੱਪੇ ਤੋਰਿਆ।
ਉਹ ਬੈਲ ਮਾਰਨ ਲੱਗੀ।
ਚੱਲ ਉੱਥੇ ਆ ਜਾ, ਚੱਲ ਆ ਜਾ। ਡੱਬੇ ਬਣਾ ਕੇ ਲਾਗੇ ਆ ਜਾ।
ਬਰੂਨੋ।
ਲਓ ਜੀ,
ਲੈ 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 ਲੈ, ਆ ਗਈ।
ਓਏ ਓਏ
ਹਾਏ ਹਾਏ ਹਾਏ,
ਓਏ ਹੋਏ ਹੋਏ, ਇੰਨਾ ਚਾਅ, ਇੰਨਾ ਚਾਅ। ਹੋਰ ਭਾਜੀ ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਭਾਈ?
ਉਹ ਮੁੰਡਾ ਸੰਧਾਰਾ ਲੈ ਕੇ ਆ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਆ
ਜਾ ਕਰਕੇ ਤੇ ਹੈ।
ਨਹੀਂ ਨਹੀਂ, ਕੋਈ ਖਰਚਾ ਨਹੀਂ ਆ। ਸਤਿ ਸ੍ਰੀ ਅਕਾਲ।
ਵੇਖ ਲਓ ਮੰਮੀ,
ਲੋ ਜੀ।
ਆਹੋ
ਅਸੀਂ ਵੇਟ ਕਾਂਡੇ ਕਦੋਂ ਦਾ ਤੁਹਾਡਾ।
ਆਓ।
ਸਤਿ ਸ਼੍ਰੀ ਅਕਾਲ ਮੰਮੀ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ੍ਰੀ ਅਕਾਲ।
ਠੀਕ ਠਾਕ।
ਠੀਕ ਠਾਕ।
ਡੈਡੀ ਫੇਰ ਨਹੀਂ ਲੈ ਕੇ ਆਏ ਤੁਸੀਂ? ਵੇਖ ਲਓ
ਡੈਡੀ ਸਵੇਰੇ ਕਿਹਾ ਸੀ, ਉਹ ਫੋਨ ਹੀ ਚੁੱਕਣ ਦੇ।
ਡੈਡੀ, ਤੁਸੀਂ ਦੱਸ ਦਿੰਦੇ ਹੈ।
ਫੋਨ ਬੰਦ ਆ, ਫੋਨ ਬੰਦ ਆ, ਮੈਂ ਕਿਹਾ ਸੀ।
ਅਸੀਂ ਕੋਈ ਨਹੀਂ ਹੁਣ ਲੈ ਆਉਣੇ ਡੈਡੀ, ਕਿਤੇ ਕਿੱਡੀ ਕੁ ਦੂਰ ਆ।
ਆ ਲੈ,
ਮੈਂ ਹੁਣ ਅੰਦਰ ਲੈ ਆਵਾਂ।
ਉਹ ਵੀ ਲੈ ਆਇਆ ਮੋਟਰਸਾਈਕਲ, ਕੋਈ ਨਹੀਂ, ਆਜੋ ਆਜੋ।
ਆ ਜਾ
ਬਰੂਨੋ ਕੌਣ ਆਇਆ ਓਏ?
ਬਰੂਨੋ ਓਏ,
ਬਰੂਨੋ।
ਇਹਨੂੰ ਚਾਕ ਨਾ ਚੜ ਜਾਂਦਾ ਵਾ।
ਕਿੱਦਾਂ ਫਿਰ?
ਓਏ ਬਰੂਨੋ।
ਉਹ ਕਿੱਦਾਂ ਫਿਰ ਮਾਮਾ, ਤੂੰ ਕਿੱਡੇ ਸੋਹਣੇ
ਖੁਸ਼ ਹੀ ਹੋ
ਓਏ, ਇਹਨੂੰ ਤੇ ਫੁੱਲ ਪਾਏ,
ਕਲਿੱਪ ਲਾਏ ਓਏ।
ਖੁਸ਼ ਹੀ ਹੋ ਗਿਆ।
ਫੁੱਲ ਪਾਏ ਇਹਨੂੰ ਤੇ।
ਲਾ ਓਏ, ਲੈ ਪਾ ਕੇ ਦੇਵਾਂ, ਲੈ ਪਾ ਕੇ
ਅੱਛਾ ਓਏ ਓਏ, ਇਹਦਾ ਕਲਿੱਪ
ਲੰਘਾ ਨਾ ਲਵੇ।
ਦੇਵਾਂ, ਫੜਾ।
ਲੁੰਡੀ ਜੀ ਤੋਂ ਕਲਿੱਪ ਲਾ ਸੀਗਾ, ਉਸੇ ਵੇਲੇ ਚੁੱਕ ਲਿਆ ਵਾ। ਦੀਪ ਤਾਰ ਮੁ ਕਰੇ ਦਾ, ਤਾਰ ਮੁ ਕਰ।
ਮੂੰਹ ਚ ਕਿਉਂ ਮੂੰਹ
ਉਹਨੂੰ ਪਤਾ ਮੇਰਾ ਉਹ ਡਿੱਗ ਪਿਆ।
ਆਵੇ ਆਵੇ ਆ, ਨਿਕਲ ਗਿਆ, ਬਸ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਇੱਧਰ ਕਰ ਓਏ, ਖਲੇ ਖਲੇ।
ਚੱਲ ਇਹਨੂੰ ਚਾਅ ਹੀ ਬੜਾ ਚੜਿਆ ਵਾ।
ਆ ਸੋਹਣਾ ਬੱਚਾ ਬਣ ਗਿਆ ਹੁਣ ਤੇ।
ਲੈ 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 ਲੈ।
ਬਰੂਨੋ ਵੇਲੇ ਕਿੰਨਾ ਖੁਸ਼ ਹੋ ਜਾਂਦਾ ਵਾ। ਇਹ ਪਛਾਣ ਲੈਂਦਾ।
ਮੁੱਕਿਆ ਖਾਣੀਆਂ ਤੂੰ ਭੂਏ ਤੇ
ਨਹੀਂ।
ਜ਼ਬਾਨ ਨਿਕਲੀ। ਇਹ ਭੂਆ ਆਪਣੀ ਨੂੰ ਛੱਡ ਕੇ ਆਇਆ ਵਾ।
ਸੰਧਾਰਾ ਵੇਖ ਮਨਜੀਤ।
ਭੈਣ ਜੀ ਚੱਲ ਗਏ ਆ।
ਹਾਂਜੀ ਉਹ ਚੱਲ ਗਏ ਉਹ ਅਪੀਓ।
ਉਹ ਫਿਰ ਲੇਟ ਹੋਣ ਡਏ ਸੀਗੇ। ਉਹਨਾਂ ਵਾਹਵਾ ਦਿਨ ਹੋ ਗਏ ਨਾ, 5-6
ਆ ਭਾਜੀ ਲੋ।
ਮਨਜੀਤ
ਦਿਨ ਹੋ ਗਏ ਸੀ ਆਇਆਂ ਨੂੰ।
ਆ ਲਓ।
ਮਿਰਚੀ।
ਲੈ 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 ਗਿਣ।
ਤੇ ਉਹ ਉਹਨਾਂ ਨੂੰ ਤਿਆਗਿਆ ਵਾ, ਮਤਲਬ ਸਿੱਖ ਧਰਮ ਚੋਂ
ਆ ਤੇ ਭੈਣ
ਮਨਜੀਤ ਤੈਨੂੰ ਚਾਅ ਹੀ ਬੜਾ ਵਾ ਹੈ।
ਛੇਕਿਆ ਵਾ ਜਿੱਦਾਂ, ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਤੁਕ ਜਿਹੜੀ ਨਾ ਉਹ ਬੜੀ ਰੱਖੀ ਸੀ।
ਸੰਧਾਰਾ
ਟੇਬਲ ਤੇ ਮੈਂ ਰੱਖ ਦਈਏ।
ਜਿੱਦਾਂ ਲਿਖਿਆ ਸੀ
ਉੱਥੇ ਨਹੀਂ ਰਹਿਣ ਦੇਣਾ,
ਇੱਧਰ ਰੱਖੀ
ਇੱਧਰ ਰੱਖ ਲਾ। ਅੱਛਾ ਬਿਸਕਟ ਵੀ ਆਇਆ।
ਆ ਵੀ ਚੁੱਕਿਓ ਬਿਸਕੁਟ ਉਹਦੇ ਚ ਪਾ ਕੇ।
ਹੁਣ ਮੈਂ ਕਿੱਦਾਂ ਚੁੱਕਾਂ
ਕਿੱਥੇ ਰੱਖਾਂ ਇਹਨਾਂ? ਇੱਥੇ
ਇਹਨਾਂ ਨੂੰ? ਇੱਧਰ ਰੱਖ ਲਾ ਨਾ।
ਮਤਲਬ ਕਿ ਗੁਰਬਾਣੀ ਦੇ ਵਿੱਚ ਕਿੰਨੀ ਦਾ ਰੋਲ ਪਿਆ।
ਇਹ ਜਿਹੜਾ ਵਾ ਨਹੀਂ ਆ ਤੇ ਚੱਲ ਠੀਕ ਵਾ।
ਉਹ ਕਿੱਦਾਂ ਕਰਦਾ?
ਫਰੂਟ ਫਰਾਟ ਇਹ ਅੰਦਰ ਲੈ ਕੇ ਜਾਂਦੇ, ਉਹ ਮਿੱਠੇ ਵਾਲੇ ਡੱਬੇ ਤੇ ਕਾਹਤੋਂ ਰੱਖਣਾ ਵਾ? ਇਹ ਤੇ ਬਾਹਰ ਰਹਿਣ ਦੇ, ਇਹ ਤੇ ਸਗੋਂ ਨਾ ਇੱਥੇ ਰਹਿਣ ਦੀ।
ਅੱਛਾ, ਉਹ ਨਹੀਂ, ਉਹ ਮੇਰਾ ਆ
ਨਹੀਂ ਇਹ ਫਰੂਟ ਫਰਾਟ
ਇੱਥੋਂ ਇਹ ਥੱਲੇ ਡਿੱਗ ਪਈ ਨਾ ਤੇ ਆਲੂ ਬੁਖਾਰੇ ਆ ਉਹ ਤੱਕ ਲੜਦੇ ਆਣੇ ਬਾਹਰ।
ਇਹ
ਇਹ ਹੋ ਜਾਣਾ ਕੰਮ।
ਆ ਮੇਰਾ
ਓਏ ਵਿੱਚ ਨਹੀਂ ਆਉਣਾ, 2 ਮਿੰਟ ਰੁਕ ਜਾ, ਵੀਡੀਓ ਬਣਦੀ ਹੈ, 2 ਮਿੰਟ।
ਠੀਕ ਆ, ਇਹਦੇ ਵਿੱਚ ਉਹਨੂੰ ਤਿਆਰ ਰਹਿੰਦਾ ਵਾ।
ਉਹਨੂੰ ਪਤਾ ਵਾ ਨਾ ਵੀਡੀਓ ਬਣਨ ਦੀ ਆ। ਆਓ ਵੀ ਫੜਿਆ ਉਹ ਲੈ।
ਉਹ ਪਤਾ ਹੀ ਹੈ ਬਿਸਕੁਟ ਆ ਡੱਬਾ, ਉਹ ਬਿਸਕੁਟਾਂ ਵਾਲਾ ਡੱਬਾ ਵਾ।
ਅੱਛਾ, ਅੰਦਰ ਵਾ ਹੋਣਾ।
ਕੋਈ ਨਾ, ਰਹਿੰਦੇ ਰਹਿੰਦੇ, ਇਹ ਕੋਈ ਨਹੀਂ। ਦੀਪ ਆ ਜਾ, ਆ ਜਾ ਦੀਪ ਸਿੰਘ, ਰਹਿੰਦੇ ਰਹਿੰਦੇ।
ਆ ਵੀ ਫੜ ਕੇ ਲਿਆਉਣਾ।
ਲੈ।
ਐਨ ਕਰ ਆਪਣਾ।
ਨਹੀਂ ਨਹੀਂ, ਅੱਛਾ
ਤੂੰ ਦੱਸੇਂਗੀ ਮੈਨੂੰ?
ਨਹੀਂ, ਤੁਸੀਂ ਕਿਉਂ?
ਮੰਮੀ, ਅੱਛਾ ਮੰਮੀ ਆਂਦੀ ਤੂੰ ਦੱਸੇਗੀ।
ਕਹਿੰਦਾ ਤੂੰ ਲੈ ਕੇ ਆਈ।
ਨਹੀਂ, ਥੋੜਾ ਕੱਟ ਕੇ
ਸੰਧਾਰਾ ਮੰਮੀ ਲੈ ਕੇ ਆਈ ਕਿ ਤੂੰ?
ਨਹੀਂ, ਕੋਈ ਕਿਹਾ ਨਾ।
ਹਾਂ।
ਚੱਲ।
ਆ ਵੀ ਕੀ ਲੱਗਾ?
ਇਹ ਜ਼ਰੂਰੀ ਹੁੰਦਾ ਏਦਾਂ
ਆ ਵੇਖੀ ਤੈਨੂੰ ਸੱਚੀ ਐ
ਇਹ ਤੇਰਾ,
ਆਪਾਂ ਜਾ
ਫੜੀ ਨਹੀਂ ਜਿੱਦਾਂ ਹਨਾ।
ਹੈ?
ਮਨਜੀਤ ਦਾ,
ਆਪਾਂ ਨੇ ਮਨਾ ਕੀਤਾ ਸੀ ਨਾ ਮੰਮੀ।
ਕੀਤਾ ਹੀ ਕੀਤਾ।
ਆ ਭੈਣ ਜੀ ਦਾ,
ਅੱਛਾ, ਇੱਕੋ ਜਿਹੇ ਰੰਗ ਦੋਵਾਂ ਦੇ, ਉਹ ਸੌਰੀ ਡਿਜ਼ਾਈਨ।
ਡਿਜ਼ਾਈਨ।
ਜਿੰਦੂ ਦਾ,
ਇਕੱਠੇ ਹੀ ਸਾਰਿਆਂ ਨੂੰ ਪਾ ਲੈਣਾ।
ਆ ਭਾਜੀ ਦਾ, ਆ ਗਿੰਦੂ ਦਾ,
ਇੰਨਾ ਦੱਸ ਭੈਣ ਜੀ, ਤੁਸੀਂ ਕਿਉਂ ਖਰਚਾ ਕੀਤਾ?
ਗੁਰਨੋਲ ਦਾ।
ਵਾਹ,
ਹੈਂ?
ਕੋਈ ਖਰਚਾ ਨਹੀਂ।
ਇਹ ਖਰਚਾ ਵਾ ਗਾਏ ਬਹੁਤ ਜ਼ਿਆਦਾ ਵਾ।
ਆ ਨਾ ਆਏ ਤਨ ਦਾ ਜਿਹੜਾ ਮਰਜ਼ੀ ਲੈ ਲਈ, ਆਹ ਲੈ ਲਵੇ ਭਾਵੇਂ ਉਹ ਲੈ ਲਵੇ।
ਮੰਮੀ ਵਾਲਾ।
ਚਲੋ ਜੀ।
ਇਹ ਸਿਮਰਨ ਨੇ ਉਧਰ ਦੀ ਹੈ।
ਇਹ ਕਿਹਦੇ?
ਇਹ ਉਹਦਾ ਮਤਲਬ ਕਾਟਨ ਦਾ ਮੈਨੂੰ ਪਸੰਦ ਆਇਆ ਇਹ ਪ੍ਰਿੰਟ
ਕੋਟਨ ਦਾ।
ਅੱਛਾ।
ਤੇ ਮੈਂ ਲੈ ਲਿਆ। ਮੈਂ ਕਿਹਾ ਜਿਹੜਾ ਮਰਜ਼ੀ ਮਤਲਬ ਲੈ ਲੈਣਗੇ ਤੇ ਕਾਟਨ ਦਾ ਵਾ ਪ੍ਰਿੰਟ
ਤਰਨ।
ਇਹਦੇ ਨਾਲ ਖੜ ਕੇ ਮੰਮੀ ਸ਼ਾਪਿੰਗ ਕਰਾਈ ਤੁਹਾਨੂੰ ਨਾਲ ਜਾ ਕੇ?
ਜਾਂ ਦੋ ਆ। ਨਹੀਂ ਨਹੀਂ।
ਮਨਜੀਤ ਨੇ ਨਾਲ ਜਾ ਕੇ ਕਿਹਾ ਹੋਇਆ ਇਹ ਚੀਜ਼ਾਂ ਲੈਣੀਆਂ
ਕਹਿ ਨਾ, ਇਹ ਤਾਂ ਆਪਣੇ
ਨਹੀਂ, ਮੈਂ ਨਹੀਂ, ਮੈਂ ਸਿਰਫ ਆਹ ਦੋ ਸੂਟ
ਹੈ ਦੀਪ?
ਇਹਨੇ ਬਸ ਆਹ ਪਸੰਦ ਕੀਤੇ ਸੀ ਤੇ
ਪਸੰਦ ਕੀਤੇ ਸੀ।
ਹਾਂ,
ਮੰਮੀ ਦਾ ਮੈਂ ਪਸੰਦ ਕਰਦੀ ਤੇ ਆਪਣਾ, ਬਾਕੀ ਅਸੀਂ ਆਪ ਲਏ।
ਮੰਮੀ ਦਾ ਤੇ ਆਪਣਾ ਬਸ।
ਅੱਛਾ
ਬਾਕੀ ਇਹ ਦੀਪੇ ਨੇ ਲਏ ਆ, ਇਹ ਆਪਣੇ ਭਰਾਵਾਂ ਦੇ ਲੈ ਕੇ ਆਇਆ ਪਸੰਦ ਕਰਕੇ।
ਬਹੁਤ ਜ਼ਿਆਦਾ ਤੁਸੀਂ ਖਰਚਾ ਇੰਨਾ।
ਠੀਕ ਜੇ, ਠੀਕ। ਪਰ ਸਾਨੂੰ ਉਹਦਾ ਮੰਮੀ ਆਪਾਂ ਪਹਿਲਾਂ ਹੀ ਮਨਜੀਤ ਨੂੰ ਵੀ ਉਹਦਾ ਰੋਕਿਆ ਸੀ ਇਹ ਚੀਜ਼ਾਂ ਤੋਂ,
ਨਹੀਂ, ਕੋਈ ਗੱਲ ਨਹੀਂ ਆ,
ਆਹ ਨਾ ਉਹਨੂੰ ਖੋਲ ਦੇ
ਇਹ ਚੀਜ਼ਾਂ ਜ਼ਰੂਰੀ ਨਹੀਂ ਆ।
ਆਪਾਂ ਅੱਗ ਕੱਢਦੇ ਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ।
ਤੇ ਵਿੱਚੋਂ ਡੱਬਾ ਖੜਾ, ਮੈਂ ਉਹਦੇ ਨਾਲ ਫੋਟੋ
ਹੈਂ?
ਆਪਾਂ ਅੱਗ ਕੱਢਦੇ ਆ।
ਚਾੜੀ ਤੇ ਮੇਕਅਪ ਥੋੜਾ ਖਰਾਬ
ਬਾਕੀ ਬਿਸਕੁਟ ਵੀ ਆ, ਵਿਚਾਰਾ ਸਪੈਸ਼ਲ ਕਹਿੰਦਾ ਘੁਮਾਣਾ ਤੋਂ ਜਾ ਕੇ ਬਣਾ ਕੇ ਲੈ ਕੇ ਆਇਆ।
ਉਹ ਨਹੀਂ ਲੈ ਕੇ ਆਏ ਬਿਸਕੁਟ ਤੇ ਫਲ ਫਰੂਟ।
ਹਾਂ, ਬਿਸਕੁਟ।
ਉਹ ਵੀ ਆ ਜਾਓ, ਬਹਿ ਜਾਓ।
ਬਹਿ ਜਾਓ, ਬਹਿ
ਬਹਿ ਜਾ, ਬਹਿ ਜਾ।
ਮੈਂ ਹੁਣ ਨਾ ਖੋਲਣਾ ਵਾ ਉਹਨੂੰ, ਤੇ ਉਹ ਨਾ ਆਹ ਕੱਢਣਾ ਵਾ ਵਿੱਚੋਂ ਤੇ ਆਹ
ਜਾਓ। ਚੱਲ ਇਹ ਲੈ ਜਾ ਮਨਜੀਤ ਆ ਸਗੋਂ।
ਇਹ ਆਪਣਾ ਕੱਢ।
ਕਿਚਨ ਚ ਲੈ ਜਾਣਾ ਵਾ, ਹਨਾ।
ਹਾਂ,
ਚੁੰਨੀ ਚ ਬਾਜ ਨੰਗਾਤਾ,
ਉਹ ਚੁੰਨੀ ਚ ਨਹੀਂ, ਮੈਂ ਉਹ ਵਾਲਾਂ ਚ ਲਾਇਆ।
ਇਹ
ਉਹ ਵਾਲ ਥੋੜੇ ਥੱਲੇ ਸੀ ਨਾ ਤੇ ਮੈਂ ਵਾਲ ਲਾਇਆ।
ਮੈਂ ਚੁੰਨੀ ਚ ਹਰ ਪਾਰ ਬਾਜ ਕਰਤਾ।
ਉਹ ਡੱਬਾ ਇਹ ਉਹ ਪੂਰਾ ਕਰੋ।
ਕਰ ਲਗਾ।
ਅੱਛਾ ਹਾਂ, ਇਹਨੂੰ ਆਪਣੇ ਸਮਾਨ ਦੀ ਪਈ ਆ।
ਚੱਲ ਹੁਣ ਨਹੀਂ ਹੁਣ ਬਾਕੀ ਸਾਂਭ ਲਓ ਬਾਕੀ ਸਾਂਭ।
ਬਸ ਠੀਕ ਆ, ਹੁਣ ਸਾਂਭ ਲਾ।
ਆਪਣਾ ਮੇਕਅਪ ਕਰ ਲਿਆ ਵਾ, ਕੱਢ ਲਿਆ ਵਾ ਤੇ ਹੁਣ ਸਾਨੂੰ ਆਹ ਦੋ।
ਆਹੋ, ਤੁਸੀਂ ਆਪਣਾ ਸਮਾਨ ਕੱਢ ਲਿਆ, ਹੁਣ ਖਾਣ ਜੋਗਾ ਸਾਨੂੰ ਕੱਢ ਦੋਗੇ ਫੇਰ ਹੁਣ।
ਬਬਲੀ ਵਾਲਿਆਂ ਦਾ ਪੇਠਾ ਖਾ ਲਓ, ਅੰਗੂਰੀ ਪੇਠਾ।
ਅੰਗੂਰੀ ਬੈਠਾ।
ਹਾਂ, ਬੜਾ ਸਵਾਦ ਹੈ।
ਚਲੋ ਜੀ। ਜੀ ਇੱਕ ਸੂਟ ਦਾ ਸੱਚ ਅਸੀਂ ਹੋਰ ਦੱਸਣਾ ਵਾ।
ਉਹ ਚੋਰੀ ਹੋ ਗਿਆ ਕੱਲ ਨੂੰ।
ਇੱਕ ਸੂਟ ਦਾ ਸੱਚ ਕਿਹੜੇ ਦਾ ਵਾ ਮੰਮੀ?
ਨਹੀਂ, ਆ ਪਾ ਕੇ ਆ ਗਈ ਤੇ ਮੇਲਾ ਵੀ ਵੇਖ ਲਿਆ ਤੇ ਮੁੜ ਕੇ ਜ਼ਰੂਰ।
ਮੁੜ ਕੇ ਜੋੜ ਕੇ ਸੰਧਾਰੇ ਚ ਪਾਤਾ ਵਾ ਮਨਜੀਤ।
ਮੈਨੂੰ ਨਾ ਪਸੰਦ ਆਇਆ ਸੀ।
ਮੈਂ ਅੱਗੇ ਘਰ ਕਹਿੰਦੀ, ਮੈਂ ਤਾਂ ਆਪਣਾ ਸੂਟ ਲੈ ਗਈ ਆ।
ਉਹੀ ਨਾ, ਇਹਨੇ ਕੀ ਕੀਤਾ, ਮੰਮੀ ਆਂਦੀ ਵੀ ਮਤਲਬ ਫਿਰ ਮਿਲ ਤੇ ਮੈਨੂੰ ਗਿਆ, ਇਹ ਸਵਾ ਲਿਆ, ਮੇਲਾ ਵੇਖ ਲਿਆ,
ਮੈਨੂੰ ਸੋਹਣਾ ਲੱਗਾ।
ਉਸੇ ਕਰ ਲੈ, ਕਹਿੰਦੀ ਲੈ ਮੈਂ ਸਵਾ ਲੈਣੀ ਆ ਪਹਿਲਾਂ।
ਉਹੀ ਸੂਟ ਪਾ ਕੇ ਹੁਣ ਫਿਰ ਆਂਦੀ ਫਿਰ ਸਾਰਿਆਂ ਕਹਿਣਾ ਮਨਜੀਤ
ਗੁਲਾਬ ਜਾਮੁਨ ਸਵਾਦ
ਹੁਣ ਮੈਂ
ਦਾ ਨੀ ਕੁਛ ਵੀ ਹੋਇਆ।
ਕਰਨ ਦੇ ਵਿਆਹ ਤੇ ਸੂਟ ਕਰਨਾ।
ਸੰਧਾਰਾ ਤੇ ਪੂਰਾ ਕਰਨਾ ਕਿ ਨਹੀਂ?
ਤੈਨੂੰ ਤੇ ਵੈਸੇ ਵੀ ਜ਼ਿਆਦਾ ਤੂੰ ਤੇ ਗੁਲਾਬ ਜਾਮੁਨ ਵਰਗੀ ਨਹੀਂ ਹੋਈ।
ਸੰਧਾਰਾ ਪੂਰਾ ਕਰਨ ਦਾ ਕਰਕੇ ਸੂਟ ਫੇਰ ਬਾਰੀ ਚੋਂ ਕੱਢ ਕੇ ਜੋੜ ਕੇ ਲਿਫਾਫੇ 'ਚ ਪਾਤਾ।
ਨਹੀਂ, ਅਜੇ ਹੋਰ ਵੀ ਸੂਟ ਆ।
ਉਹ ਸੱਚ ਤੇਰੇ ਵਰਗੇ ਆ ਤੇ ਗੋਲ ਵਾਲੇ
ਮੈਂ ਵੀ ਪਿੰਕ ਆ, ਪ੍ਰਿੰਟਡ ਲਿਆ ਵਾ।
ਹੈਂ?
ਹਾਂ।
ਗੁਲਾਬ ਜਾਮੁਨ ਗੋਲ ਹੁੰਦੇ ਮੋਟੇ ਵਰਗੇ, ਇਹ ਤੇ ਪਤਲੇ ਪਤਲੇ
ਉਹ ਵੀ ਸਟਿਚ ਹੋਣ ਦਿੱਤਾ ਵਾ, ਉਹ ਵੀ ਸੰਧਾਰੇ ਚ ਹੀ ਸੀ।
ਕਿਹੜੇ?
ਤੇਰੇ ਵਰਗੇ ਵਿਚਾਰੇ।
ਪ੍ਰਿੰਟਡ ਆ, ਮਤਲਬ ਉਥੇ
ਇਹ ਆਂਦੀ ਸਵਾ ਲਾਂ ਮੈਂ ਮੇਲੇ ਤੋਂ ਪਾਉਣਾ ਵਾ, ਮੈਂ ਸਵਾ ਲਓ।
ਆ ਸੂਟ ਨਾ, ਆ ਸੂਟ
ਉਹ ਵੀ ਸਟਿਚ ਕਰਾ
ਵਧੀਆ ਵਧੀਆ।
ਇਹ ਮਨਜੀਤ ਕੌਰ ਨੇ ਸਮਾ ਕੇ ਪਾ ਕੇ ਮੇਲਾ ਵੇਖ ਲਿਆ ਵਾ ਤੇ ਹੁਣ ਫੇਰ ਲਬਾਰੀ ਚੋਂ ਕੱਢ ਕੇ ਜੋੜ ਕੇ ਸੰਧਾਰੇ ਫੇਰ ਪਾਤਾ।
ਪਾ ਲਿਆ ਵਾ। ਤੇ ਫੇਰ ਸੰਧਾਰੇ ਚ ਵਾਪਸ ਦੇਤਾ ਮੰਮੀ ਉਹਨਾਂ ਨੂੰ ਕਿ ਆ ਹੁਣ ਮੇਰਾ ਸੰਧਾਰੇ ਵਾਲਾ।
ਮੰਮੀ ਨੂੰ ਪਤਾ ਨਹੀਂ, ਮੰਮੀ ਸੂਟ ਵੇਖ ਕੇ ਆਂਦੀ ਆ ਤੂੰ ਲੈ ਨਹੀਂ ਆਈ। ਚਲੋ ਜੀ,
ਨਹੀਂ, ਉਹ ਫੇਰ ਸੰਧਾਰਾ ਪੂਰਾ ਕਰਨਾ ਹੈ ਨਾ।
ਨਹੀਂ ਸੰਧਾਰਾ ਹੋ ਗਿਆ ਬਸ ਠੀਕ ਆ।
ਮੈਂ ਤਾਂ ਗੱਲ ਕਹਿੰਦੀ ਮੈਂ
ਤੇ
ਪਰ ਇੰਨਾ ਨਹੀਂ ਖਰਚਾ ਕਰਨਾ ਚਾਹੀਦਾ।
ਆਪਣਾ ਕੋਈ ਖਰਚ ਨਹੀਂ, ਕੀ ਹੈ ਖਰਚ ਕੀਤਾ, ਕੁਛ ਨਹੀਂ,
ਜਦੋਂ ਦੀਪ ਦਾ ਵਿਆਹ ਹੁੰਦਾ ਫਿਰ ਲੈਂਦੇ ਜ਼ਿਆਦੇ ਜ਼ਿਆਦੇ।
ਕੋਈ ਖਰਚ ਨਹੀਂ ਹੈ।
ਹੁਣ ਕਰ ਦੇਣਾ ਦੀਪ ਦਾ ਵਿਆਹ ਛੇਤੀ।
ਹਨਾ ਵੀ।
ਹਾਂ, ਬਸ ਮਾਸੀ ਨੂੰ ਕਹਿ ਤਾ ਆਪਾਂ।
ਆ ਸਾਡੀਆਂ ਵੀਡੀਓ ਕੈਨੇਡਾ ਅਮਰੀਕਾ ਤੱਕ ਵੇਖਦੇ ਬੜੇ ਜਣੇ। ਤੇ ਦੱਸੋ ਜੀ, ਇਹ ਮਨਜੀਤ ਦਾ ਵੱਡਾ ਬ੍ਰਦਰ ਆ ਹਰਦੀਪ ਸਿੰਘ ਬੱਲ, ਕਿਵੇਂ ਫੇਰ ਮੁੰਡਾ?
ਮੁੰਡਾ ਬਹੁਤ ਗੁੱਡ ਹੈ ਜੀ।
ਅਰੇ
ਆਪੇ ਆਂਦਾ ਮੁੰਡਾ ਬਹੁਤ ਗੁੱਡ ਆ ਜੀ।
ਮੈਂ ਉਹ ਲਿਆ ਚੇਅਰ ਤੇ ਦੋ ਆਪ ਵੀ ਮੈਂ
ਨਹੀਂ, ਅੱਜ ਕੱਲ ਜ਼ਮਾਨਾ ਐਡਵਾਂਸ, ਖੁਦ ਦੱਸਣਾ ਪੈਂਦਾ ਨਾ।
ਤੂੰ ਤਾਂ ਆ ਕਰ।
ਨਹੀਂ ਨਹੀਂ, ਸਹੀ ਗੱਲ ਆ, ਸਹੀ ਗੱਲ ਆ। ਬਾਈ ready.
ਅੰਮੀ ਆ ਪਾਇਓ।
Good morning, good morning ਜੀ। ਵੇ ਇੱਧਰ ਇੱਧਰ ਵੇਖੋ, ਇੱਧਰ ਵੇਖੋ।
ਕਰ ਨਹੀਂ।
ਸਾਨੂੰ ਹਲੇ ਰੋਟੀ ਖਵਾਈ ਨਹੀਂ ਤੇ ਆ ਪਲੇਟਾਂ ਖਾਲੀ ਕਰਤੀਆਂ ਵਾ।
ਮੈਂ ਇਹਨੂੰ ਕਹਿ ਰਿਹਾ, ਮੈਂ ਕਿਹਾ ਉਹ ਹੁਣ ਮੈਂ ਸਾਨੂੰ ਲੱਗ ਗਿਆ ਪਤਾ ਤੇ ਫੋਨ ਦੀ ਵੇਖ ਕੇ ਨਾ ਨਾ ਕਰੀਏ ਹੁਣ ਕਦੇ।
ਮਨਜੀਤ,
ਆਹੋ।
ਅਸੀਂ ਅੱਜ ਕੱਲ੍ਹ ਨੂੰ ਕਰਦੇ ਹੁੰਦੇ ਤੂੰ ਕੋ ਨਾਲ ਆਉਂਦੇ ਤਗੜੀ
ਬਾਕੀਆਂ ਨੂੰ ਤੇ ਪੁੱਛ ਲੈਣੀ। ਮਨਜੀਤ,
ਨਾਲ ਤੇ ਉਹ
ਮੂਰਤੀ
ਮਨਜੀਤ, ਮੈਂ ਕਿਹਾ ਬਾਕੀਆਂ ਨੂੰ ਪੁੱਛ ਲੈਣੀ ਸੀ, ਪਹਿਲਾਂ ਹੀ ਖਾਣ ਲੱਗ ਗਈ।
ਸਾਡੀ ਲਾਈ ਨੀਤ ਸਾਫ ਆ, ਜੇ ਅਸੀਂ ਦੋ ਪੈਸੇ
ਵਿਅਸਤ ਵਾ ਦੀਦੀ, ਵਿਅਸਤ ਵਾ ਰੋਟੀ ਖਾਣ 'ਚ।
ਹੋਰ ਕਿੱਦਾਂ, ਠੀਕ ਠਾਕ ਜੀ? ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਜੀ? ਠੀਕ ਠਾਕ ਜੀ।
ਉਹ ਤੇਰਾ ਭਲਾ ਜੀ।
ਓਏ ਹੋਰ।
ਉਹ ਸਬਜ਼ੀ ਹੈਗੀ ਗੋਭੀ ਦੀ।
ਗੋਭੀ ਸਬਜ਼ੀ ਸੁੱਕੀ ਆ।
ਉਹ ਲੈ ਲਓ। ਖਾਇਆ ਕਰਨਾ।
ਵੇਖੀ ਨਾ ਤੋੜ ਇੰਨੀ
ਖਾ ਲਾ, ਖਾ ਲਾ ਮੈਂ
ਹਾਂਜੀ,
ਨਹੀਂ।
ਤੁਸੀਂ ਬਿਜ਼ੀ ਜੇ?
ਦੋ ਚਮਚ।
ਉਹ ਦਾਲ ਪਾਇਓ ਥੋੜੀ, ਇਹ ਹੁਣ ਪਾਇਓ ਇੱਕੋ ਜਿਹੀ ਪਾਇਓ। ਆ ਵੀ ਮੈਂ ਥੋੜੀ ਖਾਣੀ।
ਹਾਂਜੀ ਹਾਂਜੀ, ਸਭ ਠੀਕ ਠਾਕ ਆ।
ਸਾਡੇ ਹਾਈ ਹੈਗਾ ਹੁਣ ਬਾਬਾ ਨਾਨਕ ਦੇਵ ਗੁਰਦੁਆਰਾ ਸਾਹਿਬ ਜਾਓਗੇ ਨਾ, ਉੱਥੇ ਸੰਗਤ ਆ, ਉਹ ਮੁੰਡਾ ਉੱਥੇ ਰਹਿੰਦਾ, ਬਾਬਾ ਸੁੱਖਾ ਸਿੰਘ ਰਹਿੰਦਾ ਨਾ, ਉੱਥੇ ਰਹਿੰਦਾ।
ਦੀਦੀ, ਤੁਹਾਡੇ ਵੱਲ ਵੀ ਤੋਰੀ ਇਹਨਾਂ ਨੂੰ ਹੈ? ਮੈਂ ਕਿਹਾ ਤੁਹਾਡੇ ਵੱਲ ਵੀ ਦੀਪ ਨੂੰ ਤੋਰੀਏ ਡੱਬਾ ਦੇ ਕੇ ਬਿਸਕੁਟਾਂ ਦਾ ਇੱਧਰ ਨੂੰ।
ਉਹਦੇ ਛੱਤ ਤੇ ਜਾਓਗੇ ਨਾ ਤੇ ਉਹਨੂੰ ਮੈਂ ਇੱਕੋ ਵਾਰ ਪੁੱਛਿਆ, ਮੈਂ ਕਿਹਾ ਮੈਂ ਬਾਹਰ ਦਾ ਕੰਮ ਕਰਦੀ ਹੈ।
ਹੈਂ?
ਹਾਏ ਦੂਰ ਤੇ ਕੀ ਕਰਾਂ।
ਮੈਂ ਕਿਹਾ ਨਾਮ ਕੀ ਇਹਦਾ ਤੇਰਾ?
ਹਾਂ, ਜਦੋਂ ਆਏਂਗੀ ਨਾ ਉਦੋਂ ਦਵਾਂਗੇ ਤੈਨੂੰ ਲੈ, ਜਦੋਂ ਆਏਂਗੀ।
ਮੈਂ ਕਿਹਾ ਹਰਦੀਪ। ਮੈਂ ਕਿਹਾ ਦੇ ਦੇ ਕਹਿੰਦਾ ਨਹੀਂ ਦੇਣਾ ਹਨਾ।
ਤੁਸੀਂ ਕਹਿੰਦੇ ਦੂਰ ਹੀ ਬਹੁਤ ਬੈਠੇ, ਹੁਣ ਕੀ ਕਰੀਏ?
ਹਾਂ, ਲਾਗੇ ਹੁੰਦੀ ਤੇ ਦੇ ਦਿੰਦੀ।
ਨਾਮ ਮੈਨੂੰ ਦੱਸਿਆ ਵਾ, ਮੈਨੂੰ ਲੱਗਦਾ ਕਿ ਫਰਵਰੀ ਮਹੀਨੇ ਦੇ
ਸੇਵਾ ਹੈ
ਸੇਵਾ ਕਰਨਾ, ਸੇਵਾ ਜ਼ਿੰਮੇਵਾਰ ਆਣਾ ਨਾ।
ਆਦਮੀ ਕਿੱਥੇ ਗਈ?
ਆਂਦਾ ਵਿਚੋਲਣ ਬਣ ਜਾ ਮਾਸੀ ਮੇਰੀ।
ਵਿਚੋਲਣਾ YouTube family ਨੇ ਬਣ ਜਾਣਾ ਵਿਚੋਲੇ
ਕੰਮ ਕਿੱਥੇ ਚੱਲ ਗਈ ਆ?
ਨਹੀਂ, ਮਾਸੀ ਬਹੁਤ ਬਹੁਤ ਚੰਗੀ ਸਾਡੀ ਮਾਸੀ।
ਹੈ। ਮਾਸੀ ਦਾ ਮੋਢਾ ਵਿਚਾਰੀ ਦਾ ਪਰ ਤੁਰਦਾ ਨਹੀਂ, ਉਹ ਪੈਂਚਰ ਹੋਇਆ ਮੋਢਾ।
ਕੋਈ ਨਹੀਂ,
ਮੈਨੂੰ ਮਾਮਾ ਦਾ ਮੈਂ ਲਾਉਣਾ ਹੁਣ।
ਮਾਮੇ ਨੇ ਕੱਢਦਾ ਮੂੰਹ।
ਮੈਨੂੰ ਕਿਸੇ ਨੇ ਕਮੈਂਟ ਕੀਤਾ, ਤੁਸੀਂ ਆਂਟੀ ਨੂੰ ਮਜ਼ਾਕ ਨਾ ਕਰਿਆ ਕਰੋ, ਟੋਕਿਆ ਨਾ ਕਰੋ।
ਦੁੱਖ ਹੁੰਦਾ ਕਿਸੇ ਟਾਈਮ ਦਾ ਹਨਾ, ਆਪੇ ਠੀਕ ਹੋਏ ਨਾ ਹੌਲੀ ਹੌਲੀ।
ਹੈਂ ਬਰੂਨੋ ਭਾਈ, ਹਲੋ, ਬਾਹਰ ਆ ਜਾਓ, ਬਾਹਰ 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 ਬਾਹਰ, ਕਿੱਧਰ?
ਬਾਹਰ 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 ਇੱਧਰ ਆ ਜਾ ਪੁੱਤ, ਆ ਜਾ। ਲੱਡੂ ਜਿਹਾ।
ਅੱਖਾਂ ਤੋਂ ਚੁੱਕ ਲਾ।
ਆਪਾਂ ਤੇ ਕੁੜੀ ਉਹ ਲੈ ਕੇ ਆਉਣੀ ਆ ਜਿਹੜੀ ਸੇਵਾ ਕਰੇ, ਜਿਹੜੀ ਸੇਵਾ ਕਰਿਆ ਕਰੇ।
ਹੈ
ਮਾਸੀ ਕੋ ਛੱਡ ਜਾ ਕਰਨੀ ਆ ਹਨਾ, ਮੋਢੇ ਘੁੱਟਿਆ ਕਰੂਗੀ, ਲੱਤਾਂ ਘੁੱਟਿਆ ਕਰਨਗੇ।
ਮੁੜ ਕੇ ਮੁੜ ਕੇ ਮੁੜ ਕੇ ਇੱਕ ਦਿਨ ਵੀ ਨੀ ਛੱਡਿਆ ਕਰਨੀ।
ਹੈ
ਆਂਦਾ ਮਾਸੀ ਕੋ ਛੱਡ ਦਿਆ ਕਰਨੀ ਆ
ਆਹੋ,
ਹਾਂ,
ਮਤਲਬ ਘਰ ਵਾਲੀ ਸੇਵਾ ਕਰਨ ਨੂੰ।
ਸੇਵਾ ਕਰਨ ਸੇਵਾ ਕਰਨ ਨੂੰ।
ਠੀਕ ਆ, ਮਾਸੀ ਦੀ ਸੇਵਾ ਹੀ ਕਰਾਉਣੀ ਆ, ਮਾਤਾ ਦੀ ਨਹੀਂ।
ਨਹੀਂ, ਮਾਂ ਦੀਆਂ ਕਰਾਇਆ ਕਰਾਂਗੇ ਸਾਰੇ ਮਾਵਾਂ ਆਪਣੀਆਂ ਹਨਾ ਮਾਸੀ।
ਇੱਕ ਦਿਨ ਉੱਧਰ ਇੱਕ ਦਿਨ ਇੱਧਰ।
ਹਾਂ, ਇੱਕ ਦਿਨ ਉੱਧਰ, ਇੱਕ ਦਿਨ ਇੱਧਰ।
ਸੇਵਾ ਚ ਆਵੇ ਦੀਪਾ ਤੇਰੇ ਨਾਲ ਜਾਣ ਨੂੰ ਤਿਆਰ ਹੋਇਆ ਵਾ।
ਉਹ ਕਾਕਾ ਤੈਨੂੰ ਨਹੀਂ ਕਰਨਾ।
ਬਰੂਨੋ ਚੱਲਿਆ ਈ ਉਹ, ਵੇਖ ਵੇਖ ਵੇਖ, ਉਹ ਮਿਲਣ ਡਿਆ ਹੁਣ ਤੈਨੂੰ।
ਉਹ ਮਿਲਣ ਡਿਆ, ਉਹਨੂੰ ਪਤਾ ਲੱਗ ਗਿਆ
ਓਏ ਕਾਕੇ ਜਾਣਾ? ਲੁੰਡੀਆਂ ਖੁੱਲ ਗਈਆਂ, ਪੁੰਡੀਆਂ ਪੁੰਡੀਆਂ ਖੁੱਲ ਗਈਆਂ ਈ।
ਹਾਂ, ਕਿੱਦਾਂ ਫਿਰ, ਠੀਕ ਆ?
ਬਹਿ ਜਾ।
ਆ ਸਾਰਿਆਂ ਦੇ
ਉਹਦਾ ਰੱਖੜੀ ਤੇ ਇੱਥੇ ਬਚ ਸਕਦੀ ਹੈ ਨਾ ਮੰਮੀ,
ਉਹਨੂੰ ਵਿਚਾਰੀ ਨੂੰ ਦੇ ਦਿਓਗੇ।
ਹੈ।
ਕੀ ਆਂਦੀ ਘਰ ਜਾ ਕੇ ਬੰਨਣੀ
ਨਹੀਂ, ਰੱਖੜੀ ਪੇਕੇ ਜਾ ਕੇ ਬੰਨੀ ਦੀ ਆ।
ਆ? ਵੀ ਚੰਗਾ ਹਿਸਾਬ ਤਾਂ ਉਹ ਪਹਿਲਾਂ ਜਾਣ ਨੂੰ ਤਿਆਰ ਹੋ ਗਿਆ ਵਾ ਗਾੜੀ। ਓਏ
ਰੱਖੜੀ ਪੇਕੇ ਜਾ ਕੇ ਬੰਨੀ ਦੀ ਨਾ।
ਦੀਪ ਵੇਖੀ, ਮੋਟਰਸਾਈਕਲ ਕੱਢ ਵੇਖੀ।
ਨਹੀਂ, ਸਹੁਰੇ ਬੰਨ ਲਈ ਦੀ
ਭਾਜੀ
ਰੂਣਾ।
ਆ।
ਮੱਝਾਂ ਭੁੱਖੀਆਂ
ਦੂਰ ਜਾਇਆ ਕਰਦੇ, ਫੇਰ ਵੀ ਘਰੇ
ਮੱਝਾਂ ਭੁੱਖੀਆਂ ਨੇ।
ਆ।
ਹੀ ਕਰਦੇ ਤੇ ਨੇੜਾ ਕਰਕੇ ਤੇ ਭੱਜ ਉੱਠਦੇ ਜੇ।
ਚੰਗਾ ਦੀਪ ਸਿਆ, ਓਕੇ, ਮਿਲਦੇ ਆ।
ਦੀਪ, ਕਦੀ ਤੇ ਰਾਤ ਰਹੋ।
ਇੱਧਰ ਸੌਖਾ ਸਗੋਂ ਆਓ, ਭੱਜੋ, ਆਓ, ਚੱਲ ਚੱਲ ਜਾਓ, ਇੱਧਰ ਠੀਕ ਵਾ।
ਉਧਰ ਕੋ ਬਰੂਨੋ, ਓਏ ਬਰੂਨੋ।
ਚੰਗਾ ਚੰਗਾ ਸਗੋਂ ਉਹ ਦਵਾਈ ਦੂਈ ਆਪਣੀ ਇਹਨੂੰ ਲਵਾਇਓ ਚੰਗਾ,
ਚੰਗਾ ਪੁੱਤ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ।
ਇਹ ਤੋਂ ਲਵਾ ਲਿਓ। ਚੰਗਾ।
ਫੜ ਕੇ ਲਿਆ ਇਹਨੂੰ।